ਸੋ ਇਹਨਾਂ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ 'ਚ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਕੋਈ ਗੈਂਗ ਹੈਗਾ ਜਿਹੜਾ ਚੋਰੀ ਦੀ ਵਾਰਦਾਤਾਂ ਕਰਦਾ, ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ ਨੇ, ਜਿਹਦੇ 'ਚ ਕੁਝ ਦਿੱਲੀ ਦੇ ਮੈਂਬਰ ਨੇ ਤੇ ਕੁਝ ਪੰਜਾਬ ਦੇ ਮੈਂਬਰ ਨੇ। ਸੋ ਇੱਕ ਇੰਟਰਸਟੇਟ ਗੈਂਗ ਹੈ ਜਿਹੜਾ ਆਪਰੇਟ ਕਰ ਰਿਹਾ ਪਟਿਆਲਾ ਦੇ ਵਿੱਚ ਤੇ ਇਹਨਾਂ ਨੇ ਵੱਖ-ਵੱਖ ਵਾਰਦਾਤਾਂ ਪਟਿਆਲਾ 'ਚ ਵੀ ਕੀਤੀਆਂ, ਪਟਿਆਲਾ ਜ਼ਿਲ੍ਹੇ 'ਚ ਵੀ ਕੀਤੀਆਂ ਤੇ ਬਾਕੀ ਜ਼ਿਲ੍ਹਿਆਂ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ, ਪੰਜਾਬ ਦੇ ਵੀ ਤੇ ਬਾਹਰਲੇ ਜ਼ਿਲ੍ਹਿਆਂ। ਸੋ ਉਹਦੇ ਤੇ ਕਾਰਵਾਈ ਕਰਦੇ ਹੋਏ ਤਿੰਨ ਬੰਦੇ ਇਹਦੇ 'ਚ ਅਰੈਸਟ ਹੋਏ ਨੇ। ਇੱਕ ਪਟਿਆਲਾ ਦੇ ਰੈਜ਼ੀਡੈਂਟਸ ਨੂੰ ਵੀ ਦੱਸਣਾ ਚਾਹੂੰਗਾ, ਪਟਿਆਲਾ ਦੇ ਵਾਸੀਆਂ ਨੂੰ ਵੀ ਮੈਂ ਅਪੀਲ ਕਰਨਾ ਚਾਹੂੰਗਾ ਇਹਦੇ 'ਤੇ ਕਿ ਇਹ ਜਦੋਂ ਚੋਰੀ ਹੋਈ, ਉਸ ਤੋਂ ਬਾਅਦ ਇੱਕ ਸੀਸੀਟੀਵੀ ਫੁਟੇਜ ਅਸੀਂ ਦੇਖੀ ਸੀ, ਜਿਹੜੀ ਸੀਸੀਟੀਵੀ ਫੁਟੇਜ ਪਬਲਿਕ ਵੀ ਹੋ ਗਈ ਤੇ ਉਹ ਕਾਫੀ ਵਾਇਰਲ ਵੀ ਹੋਈ। ਉਹ ਵਾਇਰਲ ਹੋਣ ਕਰਕੇ ਜਿਹੜਾ ਇਹ ਸੰਦੀਪ ਸਿੰਘ ਉਰਫ ਗੋਲੂ ਹੈ, ਇਹਨੂੰ ਪਤਾ ਲੱਗ ਗਿਆ ਕਿ ਮੇਰਾ ਉਹਦੇ 'ਚ ਨਾਮ ਆ ਗਿਆ, ਮੇਰਾ ਪਤਾ ਲੱਗ ਗਿਆ। ਸੋ ਜਿਹੜੀ ਗੱਡੀ ਸੀਗੀ, ਇਹਨੇ ਗੱਡੀ ਚੱਕ ਕੇ ਨਹਿਰ 'ਚ ਸੁੱਟੀ ਤੇ ਕੁਝ ਜਿਹੜੇ ਮੋਬਾਈਲ ਫੋਨ ਸੀਗੇ, ਉਹ ਵੀ ਇਹਨੇ ਨਹਿਰ 'ਚ ਸੁੱਟੇ। ਸੋ ਜਿਹੜਾ ਹੁਣ ਚੋਰੀ ਹੋਇਆ ਸਮਾਨ, ਉਹਦੀ ਰਿਕਵਰੀ ਜਿਸ ਹਿਸਾਬ ਨਾਲ ਹੋਣੀ ਚਾਹੀਦੀ ਸੀ, ਉਸ ਹਿਸਾਬ ਨਾਲ ਨਹੀਂ ਹੋ ਪਾਊਗੀ, because ਇਹਨੇ ਨਹਿਰ 'ਚ ਸੁੱਟ। ਤੇ ਜੇ ਉਹ ਵਾਇਰਲ ਨਾ ਹੁੰਦੀ ਵੀਡੀਓ, ਜੇ ਉਹ ਪੁਲਿਸ ਤੱਕ ਹੀ ਸੀਮਤ ਰਹਿੰਦੀ ਜਾਂ ਕੁਝ ਲੋਕਾਂ ਤੱਕ ਹੀ ਰਹਿੰਦੀ, ਤੇ ਸ਼ਾਇਦ ਇਹਦੇ 'ਚ ਅਸੀਂ ਹੋਰ ਜ਼ਿਆਦਾ ਰਿਕਵਰੀ ਕਰ ਪਾਉਂਦੇ।
PATIALA police ਵੱਲੋਂ ਅੱਜ ਲੁੱਟਾਂ ਖੋਹਾਂ ਤੇ ਚੋਰੀ ਕਰਨ ਵਾਲੇ ਅੰਤਰਰਾਸ਼ਟਰੀ ਗੈਂਗ ਦੇ ਦੋ ਮੈਂਬਰ ਗ੍ਰਿਫਤਾਰ ਕੀਤੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਨੇ ਕਿਹਾ ਕਿ ਇਨ੍ਹਾਂ ਚੋਂ ਦੋ ਨੌਜਵਾਨ ਦਿੱਲੀ ਪੁਲਿਸ ਵੱਲੋਂ ਭਗੌੜੇ ਨੇ ਅਤੇ ਇੱਕ ਨੌਜਵਾਨ ਜੋ ਕਿ ਪਟਿਆਲਾ ਜ਼ਿਲ੍ਹੇ ਦਾ ਰਹਿਣ ਵਾਲਾ। ਉਹਨਾਂ ਕਿਹਾ ਕਿ ਇਹਨਾਂ ਨੇ ਪਿਛਲੇ ਦਿਨੀ ਪਟਿਆਲਾ ਵਿਖੇ ਥਾਣਾ ਸਿਵਲ ਲਾਈਨ ਦੇ ਅਧੀਨ ਗਨ ਪੁਆਇੰਟ ਤੇ ਇੱਕ ਹੋਂਡਾ ਸਿਟੀ ਗੱਡੀ ਖੋਹ ਕੀਤੀ ਸੀ ਅਤੇ ਉਸੇ ਰਾਤ ਉਹਨਾਂ ਨੇ ਤਿਰਪੜੀ ਵਿਖੇ ਪ੍ਰੀਤ ਟੈਲੀਕਾਮ ਤੇ ਪੰਜਾਹ ਹਜ਼ਾਰ ਦੀ ਖੋਹ ਕੀਤੀ ਸੀ। ਉਹਨਾਂ ਕਿਹਾ ਕਿ ਦੋਸ਼ੀ ਨੇ ਜਦੋਂ ਆਪਣੀ ਚੋਰੀ ਕਰਦੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਦੇਖੀ ਤਾਂ ਉਸਨੇ ਕਾਰ ਨੂੰ ਭਾਖੜਾ ਦੇ ਵਿੱਚ ਗੇਰ ਦਿੱਤਾ ਅਤੇ ਕੁਝ ਮੋਬਾਈਲਾਂ ਨੂੰ ਵੀ ਭਾਖੜਾ ਦੇ ਵਿੱਚ ਗੇਰ ਦਿੱਤਾ। ਉਹਨਾਂ ਕਿਹਾ ਕਿ ਥਾਣਾ ਕੋਤਵਾਲੀ ਦੇ ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਦੀ ਟੀਮ ਵੱਲੋਂ ਟੈਕਨੀਕਲ ਤਰੀਕੇ ਦੇ ਨਾਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੋਂ ਪਿਸਤੌਲ ਤੇ ਹੋਰ ਚੋਰੀ ਦਾ ਸਮਾਨ ਬਰਾਮਦ ਹੋਇਆ।
ਥੋੜਾ ਮੋਬਾਈਲ ਪਿੱਛੇ ਲੈ ਗੋਲੀ ਮਾੜਾ ਪਿੱਛੇ ਲੈ ਲਓ। ਹੱਥ ਵਧੀਆ।
ਠੀਕ ਬਾਹਰ ਦੋਸ਼ੀ ਨੂੰ ਬਾਹਰ ਬਾਕੀ ਜੋ ਦੋ ਚਾਰ ਬਾਹਰ ਨਿਕਲ ਜਾਓ ਬੰਦੇ ਲਗਾ।
ਹਾਂਜੀ, ਸਟਾਰਟ ਹੈ ਜੀ ਲੋਨ। ਹਾਂ, ਰੋਲ ਹੈ ਜੀ। ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਗਈ, ਇਹਦੇ ਬਾਰੇ ਦੱਸੋ।
ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੀਆਂ ਡਾਇਰੈਕਸ਼ਨਸ ਤੇ ਸਾਡੇ ਡੀਆਈਜੀ ਪਟਿਆਲਾ ਰੇਂਜ, ਉਹਨਾਂ ਦੀਆਂ ਜਿਹੜੀ ਸੁਪਰਵਿਜ਼ਨ 'ਚ ਇੱਕ ਟੀਮ ਬਣਾਈ ਗਈ ਸੀ under the head of S P city, ਨਾਲ ਡੀਐਸਪੀ ਸਿਟੀ ਵਨ, ਐਸਐਚਓ ਕੋਤਵਾਲੀ ਤੇ ਐਸਐਚਓ ਸਬਜ਼ੀ ਮੰਡੀ ਡਿਵੀਜ਼ਨ ਨੰਬਰ ਦੋ।
ਸੋ ਇਹਨਾਂ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ 'ਚ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਕੋਈ ਗੈਂਗ ਹੈਗਾ ਜਿਹੜਾ ਚੋਰੀ ਦੀ ਵਾਰਦਾਤਾਂ ਕਰਦਾ, ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ ਨੇ, ਜਿਹਦੇ 'ਚ ਕੁਝ ਦਿੱਲੀ ਦੇ ਮੈਂਬਰ ਨੇ ਤੇ ਕੁਝ ਪੰਜਾਬ ਦੇ ਮੈਂਬਰ ਨੇ। ਸੋ ਇੱਕ ਇੰਟਰਸਟੇਟ ਗੈਂਗ ਹੈ ਜਿਹੜਾ ਆਪਰੇਟ ਕਰ ਰਿਹਾ ਪਟਿਆਲਾ ਦੇ ਵਿੱਚ, ਤੇ ਇਹਨਾਂ ਨੇ ਵੱਖ-ਵੱਖ ਵਾਰਦਾਤਾਂ ਪਟਿਆਲਾ 'ਚ ਵੀ ਕੀਤੀਆਂ, ਪਟਿਆਲਾ ਜ਼ਿਲ੍ਹੇ 'ਚ ਵੀ ਕੀਤੀਆਂ ਤੇ ਬਾਕੀ ਜ਼ਿਲ੍ਹਿਆਂ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ, ਪੰਜਾਬ ਦੇ ਵੀ ਤੇ ਬਾਹਰਲੇ ਜ਼ਿਲ੍ਹਿਆਂ। ਸੋ ਉਹਦੇ ਤੇ ਕਾਰਵਾਈ ਕਰਦੇ ਹੋਏ ਤਿੰਨ ਬੰਦੇ ਇਹਦੇ 'ਚ ਅਰੈਸਟ ਹੋਏ ਨੇ। ਇੱਕ ਇਹਨਾਂ 'ਚੋਂ ਰਹਿਣ ਵਾਲਾ ਪਟਿਆਲੇ ਦਾ, ਜਿਹਦਾ ਕਿ ਨਾਮ ਸੰਦੀਪ ਸਿੰਘ ਉਰਫ ਗੋਲੂ ਹੈ। ਦੋ ਬੰਦੇ ਇਹਦੇ 'ਚ ਇਨ ਐਡੀਸ਼ਨ ਜਿਹੜੇ ਅਰੈਸਟ ਹੋਏ ਨੇ, ਇੱਕ ਸ਼ਿਤਿਜ ਭਾਰਦਵਾਜ ਹੈ ਉਰਫ ਜੀਤੂ, ਜਿਹਦੇ ਤੇ ਆਲਰੇਡੀ ਅੱਠ ਪਰਚੇ ਦਰਜ ਨੇ, ਤੇ ਹਿਮਾਂਸ਼ੂ ਸੋਨੀ ਜਿਹਦੇ ਤੇ ਦੋ ਪਰਚੇ ਦਰਜ ਨੇ। ਇਹ ਇਹਨਾਂ ਦੀ ਹਿਸਟਰੀ ਇਹ ਹੈ ਕਿ ਜਿਹੜਾ ਇੱਥੇ ਦਾ ਰਹਿਣ ਵਾਲਾ ਗੋਲੂ, ਇਹਦੇ ਤੇ ਇੱਕ ਐਨ ਡੀ ਪੀ ਐਸ ਦਾ ਪਰਚਾ ਹੋਇਆ ਸੀ। ਉਸ ਤੋਂ ਬਾਅਦ ਇਹ ਡਾਸਨਾ ਜੇਲ੍ਹ 'ਚ ਇਕੱਠੇ ਰਹੇ ਆ ਤਿੰਨੋਂ। ਉੱਥੇ ਇਨ ਕੰਟੈਕਟ ਆਏ। ਜਿਹੜਾ ਪਰਚਾ ਇਹਦੇ ਤੇ ਦਰਜ ਹੋਇਆ ਐਨ ਡੀ ਪੀ ਐਸ ਦਾ, ਉਹ ਯੂਪੀ 'ਚ ਹੋਇਆ ਸੀ। ਉਸ ਤੋਂ ਬਾਅਦ ਇਹ ਇੱਥੇ ਡਾਸਨਾ ਜੇਲ੍ਹ 'ਚ ਮਿਲੇ ਸੀਗੇ। ਉੱਥੇ ਇਹਨਾਂ ਨੇ ਪਲੈਨਿੰਗ ਕੀਤੀ ਸੀ ਕਿ ਅਸੀਂ ਗੈਂਗ ਬਣਾ ਕੇ ਵਾਰਦਾਤਾਂ ਕਰਨੀਆਂ ਸ਼ੁਰੂ ਕਰਾਂਗੇ, ਚੋਰੀ ਦੀਆਂ ਵਾਰਦਾਤਾਂ, ਲੁੱਟ ਖੋਹ ਦੀਆਂ ਵਾਰਦਾਤਾਂ ਕਰਾਂਗੇ। ਸੋ ਉਹਦੀ ਲੜੀ ਵਿੱਚ ਹੀ ਇਹਨਾਂ ਨੇ ਇੱਥੇ ਇੱਕ ਪਹਿਲਾਂ ਕਾਰ ਚੋਰੀ ਕੀਤੀ ਸੀ। ਉਸ ਤੋਂ ਬਾਅਦ ਉਸੇ ਕਾਰ ਦੀ ਵਰਤੋਂ ਕਰਦੇ ਹੋਏ ਇੱਕ ਤ੍ਰਿਪੜੀ ਏਰੀਆ ਵਿੱਚ ਮੋਬਾਈਲ ਫੋਨਸ ਦੀ ਚੋਰੀ ਵਗੈਰਾ ਕੀਤੀ ਸੀ। ਸੋ ਇਹਦੇ ਜਿਹੜੀ ਟੋਟਲ ਰਿਕਵਰੀ ਹੋਈ ਹੈ, ਤਿੰਨ ਵੈਪਨ ਇਹਦੇ 'ਚ ਬਰਾਮਦ ਹੋਏ ਨੇ ਤੇ ਪੰਦਰਾਂ ਜ਼ਿੰਦਾ ਕਾਰਤੂਸ ਬਰਾਮਦ ਹੋਏ। ਇਹਨਾਂ ਦੀ ਜਿਹੜੀ ਅਰੈਸਟ ਹੈ, ਉਹ ਡਕਾਲਾ ਚੁੰਗੀ ਤੋਂ ਹੋਈ ਹੈ। ਇੱਕ ਹੋਰ ਇਹਦੇ 'ਚ ਜਿਹੜਾ ਮੇਨ ਪੁਆਇੰਟ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੂੰਗਾ ਐਂਡ ਪਟਿਆਲਾ ਦੇ ਰੈਜ਼ੀਡੈਂਟ ਨੂੰ ਵੀ ਦੱਸਣਾ ਚਾਹੂੰਗਾ, ਪਟਿਆਲਾ ਦੇ ਵਾਸੀਆਂ ਨੂੰ ਵੀ ਮੈਂ ਅਪੀਲ ਕਰਨਾ ਚਾਹੂੰਗਾ ਇਹਦੇ 'ਤੇ ਕਿ ਇਹ ਜਦੋਂ ਚੋਰੀ ਹੋਈ, ਉਸ ਤੋਂ ਬਾਅਦ ਇੱਕ ਸੀਸੀਟੀਵੀ ਫੁਟੇਜ ਅਸੀਂ ਦੇਖੀ ਸੀ, ਜਿਹੜੀ ਸੀਸੀਟੀਵੀ ਫੁਟੇਜ ਪਬਲਿਕ ਵੀ ਹੋ ਗਈ ਤੇ ਉਹ ਕਾਫੀ ਵਾਇਰਲ ਵੀ ਹੋਈ। ਉਹ ਵਾਇਰਲ ਹੋਣ ਕਰਕੇ ਜਿਹੜਾ ਇਹ ਸੰਦੀਪ ਸਿੰਘ ਉਰਫ ਗੋਲੂ ਹੈ, ਇਹਨੂੰ ਪਤਾ ਲੱਗ ਗਿਆ ਕਿ ਮੇਰਾ ਉਹਦੇ 'ਚ ਨਾਮ ਆ ਗਿਆ, ਮੇਰਾ ਪਤਾ ਲੱਗ ਗਿਆ। ਸੋ ਜਿਹੜੀ ਗੱਡੀ ਸੀਗੀ, ਇਹਨੇ ਗੱਡੀ ਚੱਕ ਕੇ ਨਹਿਰ 'ਚ ਸੁੱਟ ਦਿੱਤੀ। ਸੋ ਇਸ ਕਰਕੇ ਅਸੀਂ ਨਹਿਰ 'ਚੋਂ ਬਾਅਦ 'ਚ ਰਿਕਵਰ ਕੀਤੀ ਤੇ ਕੁਝ ਜਿਹੜੇ ਮੋਬਾਈਲ ਫੋਨ ਸੀਗੇ, ਉਹ ਵੀ ਇਹਨੇ ਨਹਿਰ 'ਚ ਸੁੱਟਤੇ। ਸੋ ਜਿਹੜਾ ਹੁਣ ਚੋਰੀ ਹੋਇਆ ਸਮਾਨ, ਉਹਦੀ ਰਿਕਵਰੀ ਜਿਸ ਹਿਸਾਬ ਨਾਲ ਹੋਣੀ ਚਾਹੀਦੀ ਸੀ, ਉਸ ਹਿਸਾਬ ਨਾਲ ਨਹੀਂ ਹੋ ਪਾਊਗੀ, because ਇਹਨੇ ਨਹਿਰ 'ਚ ਸੁੱਟ। ਤੇ ਜੇ ਉਹ ਵਾਇਰਲ ਨਾ ਹੁੰਦੀ ਵੀਡੀਓ, ਜੇ ਉਹ ਪੁਲਿਸ ਤੱਕ ਹੀ ਸੀਮਤ ਰਹਿੰਦੀ ਜਾਂ ਕੁਝ ਲੋਕਾਂ ਤੱਕ ਹੀ ਰਹਿੰਦੀ, ਤੇ ਸ਼ਾਇਦ ਇਹਦੇ 'ਚ ਅਸੀਂ ਹੋਰ ਜ਼ਿਆਦਾ ਰਿਕਵਰੀ ਕਰ ਪਾਉਂਦੇ। ਸੋ ਮੈਂ ਅਪੀਲ ਕਰੂੰਗਾ ਕਿ ਜੇ ਕਿਸੇ ਕੋਲ ਕੋਈ ਸੀਸੀਟੀਵੀ ਫੁਟੇਜ ਆ ਜਾਂਦੀ ਹੈ ਤੇ ਰਾਦਰ ਦੈਨ ਕਿ ਉਹਨੂੰ ਵਾਇਰਲ ਕਰੀਏ, ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰੀਏ, ਅਸੀਂ ਸੋਸ਼ਲ ਮੀਡੀਆ ਨੈਟਵਰਕ ਤੇ ਉਹਨੂੰ ਨਾ ਪਾਈਏ। Thank you.
Sir, ਇਹਨਾਂ ਨੇ ਪਟਿਆਲੇ 'ਚ ਤੋਂ ਇਲਾਵਾ ਵੀ ਕਿਤੇ ਪੰਜਾਬ 'ਚ ਵਾਰਦਾਤਾਂ?
ਹਜੇ ਇਹਨਾਂ ਦੀ ਪੁੱਛਗਿੱਛ ਹੋਊਗੀ। ਸੋ ਹਜੇ ਸਾਡੇ ਕੋਲ ਜਿਹੜੀਆਂ ਦੋ ਚੋਰੀਆਂ ਪਟਿਆਲੇ ਦੀਆਂ, ਉਹ ਵੈਰੀਫਾਈ ਹੋਈਆਂ, ਬਟ ਉਮੀਦ ਹੈ ਕਿ ਪਟਿਆਲੇ ਤੋਂ ਇਲਾਵਾ ਵੀ ਇਹਨਾਂ ਨੇ ਜਿੱਥੇ ਜਿੱਥੇ ਚੋਰੀਆਂ ਕੀਤੀਆਂ ਹੋਣਗੀਆਂ, ਉਹ ਵੀ ਟਰੇਸ ਕਰਾਂਗੇ। ਅੱਛਾ, ਇਨ ਐਡੀਸ਼ਨ ਬੜਾ ਇੰਟਰਸਟਿੰਗ ਹੈ ਕਿ ਦਿੱਲੀ ਪੁਲਿਸ ਦਾ ਜਿਹੜਾ ਸਪੈਸ਼ਲ ਸੈੱਲ ਹੈ, ਉਹਨਾਂ ਨੂੰ ਵੀ ਇਹ ਦੋਵੇਂ ਵਾਂਟਡ ਸੀਗੇ, ਇਹ ਜਿਹੜੇ ਦੋਵੇਂ ਬੰਦੇ ਦਿੱਲੀ ਵਾਲੇ ਫੜੇ। ਯੂਪੀ ਪੁਲਿਸ ਨੂੰ ਵੀ ਵਾਂਟਡ ਸੀ, ਇਹ ਦਿੱਲੀ ਦੇ ਪੀਓ ਨੇ। ਤੇ ਐਸਐਚਓ ਕੋਤਵਾਲੀ ਤੇ ਐਸਐਚਓ ਡਿਵੀਜ਼ਨ ਨੰਬਰ ਦੋ ਨੇ ਬੜੀ ਮਿਹਨਤ ਕਰਦੇ ਹੋਏ ਆਪਣੀ ਟੀਮ ਦੇ ਨਾਲ under the supervision of D S P City one ਤੇ ਐਸਪੀ ਸਿਟੀ ਇਹਨਾਂ ਨੇ ਬੰਦਿਆਂ ਨੂੰ ਅਰੈਸਟ ਕੀਤਾ, ਜਿਨ੍ਹਾਂ ਦੇ ਪਿੱਛੇ ਦੋ ਜਿਹੜੀ ਸਟੇਟਸ police ਲੱਗੀਆਂ ਹੋਈਆਂ ਸੀ।
ਸਰ, ਇਹਨਾਂ ਦੀ ਉਮਰ ਕਿੰਨੀ ਹੈ?
ਆਪਸ 'ਚ ਕਿਵੇਂ ਜਾਣ ਪਛਾਣ ਸੀ ਇਹਨਾਂ ਦੀ?
ਆਪਸ 'ਚ ਡਾਸਨਾ ਜੇਲ੍ਹ 'ਚ ਇਕੱਠੇ ਰਹੇ ਨੇ ਜਦੋਂ ਇਹ ਤੇ ਐਨਡੀਪੀਐਸ ਦਾ ਪਰਚਾ ਹੋਇਆ ਸੀ ਗੋਲੂ ਤੇ।
ਸਰ, ਇਹਨਾਂ ਦੀ ਉਮਰ ਕਿੰਨੀ ਹੈ ਦੋਨਾਂ ਦੀ?
ਉਮਰ ਇਹ ਛੋਟੇ ਹੀ ਨੇ, ਵੀਹ ਤੋਂ ਬਾਈ ਸਾਲ ਦੇ ਨੇੜੇ ਤੇੜੇ।
ਕਿਸੇ ਗੈਂਗਸਟਰ ਗਰੁੱਪ ਦੇ ਨਾਲ ਵੀ ਟੱਚ ਹੈਗੇ ਨੇ, ਜੇਲ੍ਹ 'ਚ ਜਿਵੇਂ ਮਿਲਦੇ ਨੇ?
ਨਹੀਂ, ਗੈਂਗਸਟਰ ਐਂਗਲ ਇਹਦੇ 'ਚ ਕੋਈ ਨਹੀਂ ਹੈਗਾ, ਬਟ ਇਹ ਜ਼ਰੂਰ ਚੋਰੀ ਦੀਆਂ ਵਾਰਦਾਤਾਂ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਜ਼ਰੂਰ ਨੇ। ਜਿਵੇਂ ਮੈਂ ਦੱਸਿਆ ਕਿ ਇਹਨਾਂ 'ਚੋਂ ਜਿਹੜਾ ਮੁੱਖ ਸਰਗਨਾ ਹੈ, ਉਹਦੇ ਤੇ ਅੱਠ ਪਰਚੇ ਦਰਜ ਨੇ ਤੇ ਜਿਹੜਾ ਦੂਜਾ ਬੰਦਾ, ਉਹਦੇ ਤੇ ਦੋ ਪਰਚੇ ਦਰਜ।
ਹਥਿਆਰਾਂ ਬਾਰੇ ਕੋਈ ਜਾਣਕਾਰੀ, ਹਥਿਆਰ ਕਿੱਥੋਂ ਮਿਲਦੇ?
ਵੈਪਨ ਸਰ ਲੋਕਲ ਨੇ, ਲੋਕਲ ਮੇਡ ਹੈ ਜਾਂ ਇੰਪੋਰਟਡ ਵੈਪਨ
ਜੀ ਜੀ ਮਾੜਾ ਜਿਹਾ ਪਿੱਛੇ ਆ ਜਾਓ।
ਵੈਪਨ ਲੋਕਲ ਮੇਡ ਨੇ, ਬਟ ਇਹਨਾਂ ਦੀ ਕਿੱਥੋਂ ਇਹਨਾਂ ਨੇ ਪਰਚੇਜ਼ ਕੀਤੇ, ਕਿੰਨੇ ਦੇ ਕੀਤੇ ਹੈ, ਉਹ ਸਾਰਾ ਹਜੇ ਇਨਵੈਸਟੀਗੇਸ਼ਨ ਚ ਆਊ।
ਸਰ, ਪਟਿਆਲਾ 'ਚ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜਾਂ ਅੱਗੇ ਕੋਈ ਫਰਾਰ ਸੀ?
ਪਟਿਆਲਾ 'ਚ ਦੋ ਵਾਰਦਾਤਾਂ ਨੂੰ ਇੰਤਜ਼ਾਮ ਦਿੱਤਾ ਸੀ। ਜਿਵੇਂ ਮੈਂ ਦੱਸਿਆ ਕਿ ਇੱਕ ਤਾਂ ਇਹਨਾਂ ਨੇ ਗੱਡੀ ਚੋਰੀ ਕੀਤੀ ਸੀ ਤੇ ਇੱਕ ਮੋਬਾਈਲ ਸ਼ਾਪ ਤੇ ਚੋਰੀ ਕੀਤੀ। ਦੋ ਚੋਰੀਆਂ ਇੱਕੋ ਰਾਤ 'ਚ ਕੀਤੀਆਂ ਨੇ, ਸਤਾਈ ਤੇ ਅਠਾਈ ਦੀ ਜਿਹੜੀ ਦਰਮਿਆਨੀ ਰਾਤ ਸੀ ਅਕਤੂਬਰ।
ਸਰ, ਇੱਕ ਦੇਰ ਰਾਤ ਨੂੰ ਚੋਰੀ ਹੋਈ ਹੈ ਸਾਡੇ ਮਤਲਬ ਪੁਲਿਸ ਤੇ ਇੱਕ ਅਮਰ ਹਸਪਤਾਲ ਦੇ ਨਾਲ ਕੋਈ ਜੈਂਟਸ ਹੈਗੀ ਹੋਈ ਹੈ, ਉਸ ਬਾਰੇ ਕੀ ਕਹਿਣਾ?
ਉਸ ਤੇ ਵੀ ਲੱਗੇ ਹੋਏ ਆ ਜੀ। ਸੋ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ, ਉਹਦੇ 'ਚ ਲੀਡਸ ਵੀ ਹੈਗੀਆਂ, ਉਹਨਾਂ ਲੀਡਸ ਤੇ ਕੰਮ ਕਰ ਰਹੇ ਆ, ਉਹ ਵੀ ਜਲਦੀ ਟ੍ਰੇਸ ਕਰ
ਚਲੋ, ਦੂਜੇ ਫੜੇ ਨੇ, ਇਹ ਡਰੱਗ ਵਿੱਚ ਨੇ ਜਾਂ?
ਹਜੇ ਡੋਪ ਟੈਸਟ ਹੋਊਗਾ, ਫਿਰ ਪਤਾ ਲੱਗੇਗਾ, ਬਟ ਜਿਵੇਂ ਇਹ ਸੰਦੀਪ ਗੋਲੂ ਤੇ ਡਰੱਗ ਦਾ ਪਰਚਾ ਹੈਗਾ ਐਨਡੀਪੀਐਸ ਦਾ, ਸੋ ਕਾਫੀ ਚਾਂਸਸ ਨੇ ਕਿ ਇਹ ਕੰਜ਼ਿਊਮ ਵੀ ਕਰਦਾ ਹੋਊਗਾ।
ਇੱਕ ਵਾਇਰਲ ਵੀਡੀਓ ਦਾ ਕੰਟੈਂਟ ਜਿਹੜਾ ਤੁਸੀਂ ਕਹਿ ਰਹੇ ਸੀ ਕਿ ਵਾਇਰਲ ਕਰਨਾ ਚਾਹੀਦਾ ਨਹੀਂ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੀਦੀ?
ਮੈਂ ਇਹੀ ਕਹੂੰਗਾ ਜੀ ਕਿ ਜੇ ਕੋਈ ਵਾਰਦਾਤ ਹੁੰਦੀ ਹੈ, ਜੇ ਕੋਈ crime ਹੁੰਦਾ ਤੇ ਕਿਸੇ ਕੋਲ ਕੋਈ ਵੀਡੀਓ ਆਉਂਦੀ ਹੈ, ਤੇ ਰਾਦਰ ਦੈਨ ਕਿ ਆਪਾਂ ਉਹਨੂੰ ਸੋਸ਼ਲ ਮੀਡੀਆ ਤੇ ਪਾਈਏ, ਤੇ ਜਿਹੜਾ ਚੋਰ ਹੈ ਜਾਂ ਜਿਹੜਾ ਬੰਦਾ ਜਿਹਨੇ ਉਹ ਵਾਰਦਾਤ ਕੀਤੀ ਹੈ, ਉਹਨੂੰ ਸੁਚੇਤ ਕਰ ਦਈਏ ਕਿ ਤੂੰ ਆਇਡੈਂਟੀਫਾਈ ਹੋ ਗਿਆ, ਤੇਰਾ ਪਤਾ ਲੱਗ ਗਿਆ, ਅਸੀਂ ਉਹ police ਨੂੰ ਪ੍ਰੋਵਾਈਡ ਕਰੀਏ ਤੇ ਆਪਣੇ ਤੱਕ।
ਹਾਂਜੀ।